ਸਿੱਖ ਬੜਾ ਨੇਕ ਆਦਮੀ ਸੀ ਫਿਰ ਤਾਂ।
ਹਾਂ, ਚੰਗੀ ਉਹਦੀ ਹੌਲੀ ਉਹਦੀ ਨੇਕੀ ਬਿਆਨ ਨਹੀਂ ਉਹਨਾਂ ਨੇ ਆਖਿਆ ਵੀ ਆਟਾ ਪਵਾ ਲਓ ਤੁਸੀਂ, ਤੁਸੀਂ ਰਹਿਣਾ ਕੋਈ ਨਹੀਂ।
ਹਾਂ ਹਾਂ, ਟਾਪੇ ਵਾਲ। ਫਿਰ ਤੁਹਾਨੂੰ ਯਾਦ ਆਂਦਾ ਹੈ ਪਿੰਡ?
ਹਾਂਜੀ।
ਯਾਦ ਆਂਦਾ?
ਹਾਂ ਜੀ, ਯਾਦ ਹੈ ਹੁਣ ਉਹ ਜਿਹੜਾ ਸਾਰਾ ਚੀਜ਼ਾਂ ਮੇਰੇ ਸ- ਜਿਹੜਾ ਜ਼ਿਹਨ ਸਾਹਮਣੇ।
ਅੱਛਾ।
ਵੀ ਇੱਥੇ ਪਿੰਡ ਸੀ, ਇੱਥੇ ਇਹਦਾ ਜਿਹੜਾ ਇੱਥੇ ਸੜਕ ਇਸ ਤਰ੍ਹਾਂ ਤੁਸੀਂ।
ਅੱਜ ਆਏ ਹਾਂ ਗੜਾ ਟਹਿਲ ਸਿੰਘ। ਇਹਦਾ ਮੌਜੂਦਾ ਨਾਂ ਜਿਹੜਾ ਹੈ ਜ਼ਹੀਰਾਬਾਦ ਸ਼ਹੀਦ ਹੈ। ਇੱਥੇ ਇਸ ਦੇ ਵਿੱਚ ਹਜੇ ਵੀ ਪੁਰਾਣੇ ਮਕਾਨ ਤੁਹਾਨੂੰ ਨਜ਼ਰ ਆਉਣਗੇ। ਇੱਥੇ ਸਿੱਖ, ਸਰਦਾਰ, ਹਿੰਦੂ ਇੱਥੇ ਬੜੀ ਤਾਦਾਦ 'ਚ ਰਹਿ ਗਏ ਨੇ। ਇੱਥੇ ਨਾਲ ਨਾਲ ਜਿਹੜੇ ਪਿੰਡ ਆ ਇੱਕ ਸੌ ਅੱਠ ਡਬਲਿਊ ਬੀ, ਰਾਬੂ ਸਾਲ ਵਗੈਰਾ ਨੇ। ਤੇ ਇੱਥੋਂ ਦੀ ਉਦੋਂ ਦੀ ਮਸ਼ਹੂਰ ਸ਼ਖਸੀਅਤ ਬੁੱਢਣ ਸ਼ਾਹ, ਜਿਨ੍ਹਾਂ ਨੇ ਲੋਕਾਂ ਦੀ ਬੜੀ ਮਦਦ ਕੀਤੀ।
ਸਲਾਮ ਅਲੈਕੁਮ ਬਾਬਾ ਜੀ,
ਵਾਲੇਕੁਮ ਸਲਾਮ ਵਰਹਿਮਤੁੱਲਾਹਿ ਵਬਰਕਾਤੁਹੂ।
ਕੀ ਹਾਲ ਚਾਲ ਹੈ?
ਅਲਹਮਦੁਲਿੱਲਾਹ, ਠੀਕ ਹੈ, ਸ਼ੁਕਰ ਹੈ ਜੀ ਅੱਲਾਹ ਦਾ।
ਠੀਕ ਠਾਕ ਹੋ? ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਹਾਜੀ ਮੁਹੰਮਦ ਜ਼ਾਬਤਾ।
ਹਾਜੀ ਮੁਹੰਮਦ ਜ਼ਾਬਤਾ।
ਜੀ।
ਤੇ ਅੱਬਾ ਜੀ ਦਾ?
ਮੁਹੰਮਦ ਇਸਮਾਈਲ।
ਤੇ ਦਾਦਾ ਜੀ?
ਦਾਦਾ ਜੀ ਮੁਹੰਮਦ ਯੂਸਫ।
ਮੁਹੰਮਦ ਯੂਸਫ।
ਹਾਂਜੀ।
ਠੀਕ ਹੈ। ਕਿਹੜੀ ਜਗ੍ਹਾ ਜਿੱਥੇ ਆਪਾਂ ਰਹਿੰਦੇ ਆ?
ਇਸ ਟਾਈਮ ਇਹ ਜ਼ਹੀਰਾਬਾਦ ਸ਼ਹੀਦ।
ਜੀ ਜੀ। ਹਾਂਜੀ, ਇਹਦਾ ਪੁਰਾਣਾ ਨਾਂ ਗੜਾ ਟਹਿਲ ਸਿੰਘ ਸੀ,
ਹਾਂਜੀ, ਪੁਰਾਣਾ ਗੜਾ ਟਹਿਲ ਸਿੰਘ ਸੀ।
ਤਹਿਸੀਲ ਮੈਲਸੀ ਤੇ ਜ਼ਿਲ੍ਹਾ ਵਿਹਾੜੀ।
ਹਾਂਜੀ।
ਪਹਿਲੇ ਮੁਲਤਾਨ ਜ਼ਿਲ੍ਹਾ ਸੀ। ਠੀਕ ਹੈ ਜੀ।
ਜੀ ਹਾਂ, ਜ਼ਿਲ੍ਹਾ ਜ਼ਿਲ੍ਹਾ ਮੁਲਤਾਨ, ਤਹਿਸੀਲ ਮੈਲਸੀ।
ਹਾਂ, ਠੀਕ ਹੈ ਜੀ। ਬਜ਼ੁਰਗੋ, ਹੁਣ ਆਪਾਂ ਚੜ੍ਹਦੇ ਪੰਜਾਬ India ਦੀ ਗੱਲਬਾਤ ਕਰਾਂਗੇ, ਠੀਕ ਆ?
ਅੱਛਾ, ਠੀਕ ਹੈ।
ਤੇ ਇਹ ਜਦੋਂ ਬਾਬਾ ਜੀ ਉਜਾੜੇ ਹੋਏ ਨੇ, ਉਦੋਂ ਤੁਹਾਡੀ ਉਮਰ ਕਿੰਨੀ ਸੀ?
ਜੀ। ਮੇਰੀ ਉਮਰ ਚੌਦਾਂ ਸਾਲ ਸੀ।
ਅੱਛਾ, ਮਾਸ਼ਾਅੱਲਾ ਮਾਸ਼ਾਅੱਲਾ, ਠੀਕ ਹੈ। ਉੱਥੇ ਪਿੰਡ ਕਿਹੜਾ ਸੀ ਜੀ ਆਪਣਾ?
ਪਿੰਡ moriwala.
moriwala.
ਹਾਂਜੀ।
ਅੱਛਾ, ਉਹ ਜਿਹਨੂੰ ਬਾਰਾ ਕਹਿੰਦੇ ਨੇ, ਬਾਰਾ, ਬਾਰਾਂ ਪਿੰਡ,
ਹਾਂ, ਬਾਰਾਂ ਪਿੰਡ, ਰਾਈਆਂ ਦੇ ਬਾਰਾਂ ਪਿੰਡ ਸੀ।
ਬਾਰਾਂ ਪਿੰਡ ਸੀ।
ਹਾਂਜੀ।
ਉਹ ਪਿੰਡਾਂ ਦੇ ਨਾਂ ਯਾਦ ਆ ਤੁਹਾਨੂੰ?
ਆਹ ਕੋਈ ਯਾਦ ਨਹੀਂ ਕੋਈ।
ਸੁਣਾਓ ਖਾਂ ਜਿੰਨੇ ਕੁ ਯਾਦ ਨੇ।
ਆਹ moriwala, sikanderpur ਤੇ ਵੈਦ ਵਾਲਾ, ਫਿਰ ਖੈਰਪੁਰ, ਕੰਗਣਪੁਰ, ਨਟਾਰ ਤੇ ਮੰਗਾਲਾ, Rania, ਔਰ ਅੰਮ੍ਰਿਤਸਰ।
ਹੂੰ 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 ਅੱਛਾ। ਹਾਂ ਹਾਂ ਹਾਂ। ਠੀਕ ਹੈ। ਠੀਕ ਹੈ।
ਆਹ ਬਹੁਤ ਨਹੀਂ ਯਾਦ।
ਇੰਨੇ ਕੁ ਯਾਦ ਨੇ?
ਹਾਂ, ਹਾਂਜੀ। ਅਸੀਂ ਬਾਰਾਂ ਪਿੰਡ ਸੀ।
ਹਾਂ
ਬਾਰਾਂ ਪਿੰਡਾਂ ਦੇ ਵਿੱਚ ਆਪਣੀ ਰਿਸ਼ਤੇਦਾਰੀਆਂ ਆ ਬਾਰਾਂ ਪਿੰਡਾਂ ਦੇ ਵਿੱਚ ਹੀ ਕਰਦੇ ਸੀ ਰਿਸ਼ਤੇਦਾਰ।
ਹਾਂ। ਨਹੀਂ, ਇਹਨਾਂ ਨਾਂ ਰੱਖੇ ਸੀ ਲੋਕਾਂ ਦੇ, ਉਹ ਨਹੀਂ ਤੁਹਾਨੂੰ ਯਾਦ?
ਲੋਕਾਂ ਦੇ ਨਾਂ
ਅੱਛਾ, ਨਹੀਂ ਯਾਦ। ਉਹ ਹਾਜੀ ਸ਼ਾਨ ਸੁਣਾਉਂਦਾ ਜ਼ਬਰਦਸਤ।
ਜੀ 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 ਜੀ।
ਅੱਛਾ ਅੱਛਾ ਅੱਛਾ, moriwala ਸੀ ਤੇ ਤੇ Sirsa ਕਿੰਨਾ ਦੂਰ ਸੀ ਤੁਹਾਡੇ ਤੋਂ?
ਹਾਂਜੀ, moriwala. ਛੇ ਮੀਲ।
ਛੇ ਮੀਲ।
ਹਾਂਜੀ।
ਅੱਛਾ, ਤੇ ਕੀ ਵਾਹੀ ਸ਼ਾਹੀ ਕਰਦੇ ਸੀ?
ਆਪਾਂ ਵਾਹੀ ਸ਼ਾਹੀ ਕਰਦੇ, ਜ਼ਿਮੀਂਦਾਰਾ।
ਹੂੰ ਜ਼ਿਮੀਂਦਾਰੀ ਕਰਦੇ ਸੀ।
ਜ਼ਿਮੀਂਦਾਰਾ ਕਰਦੇ।
ਅੱਛਾ,
ਹਾਂਜੀ।
ਉੱਥੇ ਆਮ ਤੌਰ ਇਹ ਜ਼ਿਮੀਂਦਾਰਾ ਹੀ ਸੀ।
ਹੂੰ।
ਸਕੂਲ ਕੋਈ ਨਹੀਂ ਸੀ ਉੱਥੇ।
ਅੱਛਾ ਅੱਛਾ।
ਸਕੂਲ ਤਾਂ ਜਿਹੜੇ ਸ਼ਹਿਰ ਸੀ ਨਾ, ਸ਼ਹਿਰਾਂ ਦੇ ਸਕੂਲ ਹੈ ਸੀ ਤੇ ਉੱਥੇ ਜਿਹੜੇ ਨਜ਼ਦੀਕ ਪਿੰਡ ਸੀ ਨਾ, ਉਹ ਪੜ੍ਹੇ ਸੀ।
ਹੂੰ ਹੂੰ। ਹੂੰ।
ਬਾਕੀ ਤਬਕਾ ਅਨਪੜ੍ਹ ਹੀ ਸੀ ਉਹ ਸਾਰਾ।
ਨਹੀਂ, ਇਹ ਬਾਰਾਂ ਪਿੰਡ ਜਿਹੜਾ ਇੱਕੋ ਖਾਨਦਾਨ ਸੀ?
ਰ- ਰਾਈ ਬਰਾਦਰੀ ਸੀ ਉਹ ਸਾਰੇ।
ਰਾਈ ਬਰਾਦਰੀ।
ਰਾ- ਰਾਈ ਬਰਾਦਰੀ।
ਇਹ ਕਿੱਥੋਂ ਆਏ ਸੀ ਤੁਸੀਂ?
ਪਿੱਛੋਂ ਦਾ ਇਸ ਤਰ੍ਹਾਂ ਦਾ ਸੀ ਵੀ ਈਰਾਨ ਚੋਂ ਆਏ ਨੇ ਪਿੱਛੋਂ।
ਈਰਾਨ ਚੋਂ?
ਹਾਂਜੀ।
ਅੱਛਾ, ਉਹ ਬਾਬੇ ਜੀ ਦਾ ਕੀ ਨਾਂ ਹੈ, ਪਤਾ ਕੋਈ?
ਕਿਸ ਦਾ?
ਜਿਹੜਾ ਬਾਬਾ ਈਰਾਨ ਚੋਂ ਆਇਆ ਸੀ।
ਨਹੀਂ ਜੀ, ਉਹਦਾ ਕੋਈ ਇਤਨਾ ਨਹੀਂ।
ਉਹਦਾ ਨਹੀਂ ਪਤਾ। ਅੱਛਾ, ਠੀਕ ਹੈ।
ਹਾਂ, ਇਸ ਤਰ੍ਹਾਂ ਨਹੀਂ, ਈਰਾਨ ਚੋਂ ਆਏ ਵੀ ਰਾਈ ਜਿਹੜੇ ਨੇ, ਇਹਨਾਂ ਦਾ ਨਿਕਾਲ ਈਰਾਨ ਚੋਂ ਆਇਆ।
ਹੂੰ। ਅੱਛਾ, ਹੋਰ ਸ਼ਾਦੀ ਵਿਆਹ ਦੇ ਮੌਕੇ ਤੇ ਕੀ ਪ੍ਰੋਗਰਾਮ ਹੁੰਦਾ ਸੀ?
ਸ਼ਾਇਦ ਮੇਰਾ ਮੌਕੇ ਤੇ ਆਹ ਗੱਡੀਆਂ ਮੋਟਰ ਕੋਈ ਸੀ।
ਹਾਂ।
ਗੱਡੇ ਹੁੰਦੇ ਤੇ ਜੋਗਾ ਗੱਡੇ 'ਚ ਬਿਠਾਏ ਬਿਨਾਂ ਬੁੜੀਆਂ ਬੰਦੇ, ਕੁਝ ਜਿਹੜੇ ਕੁਝ ਪੈਦਲ ਤੇ ਤੇ ਆਹ ਸਾਈਕਲ ਹੀ ਸੀ।
ਠੀਕ ਹੈ। ਹੂੰ।
ਮੋਟਰ ਮੋਟਰਸਾਈਕਲ ਵੀ ਨਹੀਂ ਸੀ।
ਸਾਈਕਲ। ਅੱਛਾ ਅੱਛਾ।
ਉਹ ਸਾਈਕਲ ਆਏ ਨਾ ਤੇ ਤੇ ਜਾ ਤੇ ਇਹ ਸ਼ਾਮ ਨੂੰ ਜਾਣਾ ਤੇ ਇਸ ਤੋਂ ਬਾਅਦ ਇਹ ਨਿਕਾਹ ਸ਼ਿਕਾਹ, ਖਾਣਾ ਪਾਣਾ, ਰਾਤ ਕੱਟਣੀ ਉੱਥੇ।
ਹੂੰ। ਹੂੰ। ਹੂੰ।
ਸੁਬਾਹ ਸਵੇਰੇ ਵੀ ਇਸ ਤਰ੍ਹਾਂ ਹੁੰਦੀ ਸੀ ਵੀ ਉੱਥੇ ਇਹ ਆਮ ਤੌਰ 'ਤੇ ਇਹ ਸ਼ੌਕ ਹੁੰਦਾ ਤੇ ਸੰਚੀ ਕਬੱਡੀ, ਕੁਸ਼ਤੀਆਂ।
ਅੱਛਾ।
ਹਾਂ, ਇਹ ਪ੍ਰੋਗਰਾਮ ਹੁੰਦਾ ਸੀ। ਹਾਂ, ਸ਼ਾਦੀ ਦੇ ਮੌਕੇ 'ਤੇ।
ਇਹ ਸ਼ਾਦੀ ਦੇ ਮੌਕੇ ਤੇ?
ਹਾਂਜੀ।
ਠੀਕ ਹੈ। ਹੂੰ।
ਉੱਥੇ ਜਿਹੜੇ ਇਹ ਰਾਠ ਹੀ ਸੀ, ਉਹ ਉਹਨਾਂ ਦਾ ਤੇ ਰਾਈਆਂ ਦਾ ਆਪਸ ਵਿੱਚ ਨਾ, ਰਾਈਆਂ ਦੇ ਬੰਦੇ।
ਹੂੰ ਹੂੰ। ਜੋੜ ਪੈਂਦਾ ਸੀ?
ਹਾਂਜੀ ਹਾਂਜੀ, ਉਹ ਉਹ ਰਾਈਆਂ ਦੇ ਬੰਦੇ ਵੀ ਚੰਗੇ।
ਤਕੜੇ ਸੀ?
ਆ, ਚੰਗੇ ਜਵਾਨ ਸੀ।
ਹਾਂ।
ਤੇ ਰਾਈ ਜਿਹੜਾ ਸੀ, ਉਹ ਰਾਈ ਬੜਾ ਜ਼ਿਆਦਾ ਨਾ ਇਹ ਚੌਲ ਖਾਂਦੇ ਤੇ ਨਾਲੇ ਰਾਈ ਨੂੰ ਆਖਦੇ ਜੇ ਰਾਠ ਮੂੰਡੇ ਖਾਣੇ ਆਹ ਖਾ- ਗਾਜਰਾਂ ਐਸੇ ਮੂੰਡੇ ਤੇ ਆਖਦੇ ਤੇ ਉਸ ਤਰ੍ਹਾਂ ਉਹ ਹੁੰਦੇ।
ਅੱਛਾ, ਚੌਲ। ਹਾਂ। ਅੱਛਾ ਅੱਛਾ।
ਉਹ ਵੀ ਉਹਨਾਂ ਦੀ ਮਾਵਾਂ ਜਿਹੜੀਆਂ ਸੀ ਨਾ, ਉਹ ਜਿੱਤੇ ਮਣ ਮਣ ਘਿਓ ਖਾਂਦੀਆਂ।
ਹਾਂ। ਅੱਛਾ।
ਹਾਂ, ਤੇ ਉਹਨਾਂ ਉਹਨਾਂ ਦੇ ਕਦੌਲੇ ਹੁੰਦੇ ਰਾਤ।
ਆਹਾ।
ਹਾਂ, ਬੜੇ ਜਵਾਨ ਹੁੰਦੇ ਹਾਂ। ਤੇ ਉਹ ਆਖਦੇ ਵੀ ਰਾਈਓ, ਵੇਖ ਲਓ ਤੁਸੀਂ, ਪਹਿਲਾਂ ਤਾਂ ਜਿਹੜੇ ਬਚਪਨ ਹੋਵੇਗਾ ਨਾ, ਉਹਲੇ ਤਾਂ ਖਾਂਗੇ ਰੋ ਤੇ ਤੇ ਫਿਰ ਜਿਹੜੇ ਜਵਾਨ ਹੋ ਗਏ, ਉਹਲੇ ਖਾਂਗੇ ਖੋਹ ਤੇ।
ਕੀ ਬਾਤ ਹੈ ਜੀ। ਹਾਂ। ਹਾਂ। ਅੱਛਾ। ਆਹਾ।
ਆ ਜਿਹੜੇ ਬੁੱਢੇ ਹੋ ਗਏ ਤਾਂ ਮਸੀਤੀ ਵੜ ਜਾਂਦੇ।
<laughs> ਸਹੀ ਹੈ, ਸਹੀ ਸਹੀ।
ਇਸ ਤਰ੍ਹਾਂ ਇਸ ਤਰ੍ਹਾਂ ਸੀ ਉਹ ਉਹ ਇਲਾਕਾ, ਇਸ ਤਰ੍ਹਾਂ ਕਰਦੇ ਹਾਂ।
ਅੱਛਾ ਅੱਛਾ ਅੱਛਾ। ਸਹੀ। ਉਹ ਖਾਣ ਪੀਣ ਫਿਰ ਕੀ ਦਿੰਦੇ ਸੀ ਬਰਾਤ ਵਾਲਿਆਂ ਨੂੰ?
ਖਾਣ ਬਰਾਤ ਵਾਲਿਆਂ ਨੂੰ ਚਾਵਲ।
ਚਾਵਲ।
ਹਾਂ, ਚਾਵਲ। ਤੇ ਫਿਰ ਪਹਿਲੇ ਤਾਂ ਇਸ ਤਰ੍ਹਾਂ ਸੀ ਵੀ ਇਹ ਗੁੜ ਪਾ ਕੇ ਤੇ ਉਹ ਵੱਡਾ ਕੜਾਹਾ ਹੁੰਦਾ, ਉਹਦੇ ਵਿੱਚ ਪਕਾ ਦਿੰਦੇ।
ਹੂੰ ਹੂੰ ਹੂੰ।
ਫਿਰ ਉਸ ਤੋਂ ਬਾਅਦ ਫਿੱਕੇ ਚਾਵਲ ਪਕਾਉਂਦੇ ਤੇ ਫਿਰ ਬਾਲਟੀਆਂ ਭਰੀਆਂ ਹੁੰਦੀਆਂ ਦੇਸੀ ਘਿਓ ਦੀਆਂ।
ਹਾਂ ਜੀ, ਯਾਦ ਨੇ ਬਾਬਾ, ਠੀਕ ਆਖਦੀ ਹੈ। ਗੁੜ ਪਾ ਕੇ ਬਿਲਕੁਲ ਕੜਾ ਲਈ। ਹਾਂਜੀ, ਠੀਕ।
ਹਾਂਜੀ, ਬਾਲਟੀਆਂ ਭਰੀਆਂ ਦੇਸੀ ਘਿਓ ਦੀਆਂ।
ਅੱਛਾ ਜੀ। ਅੱਛਾ।
ਆ ਤੇ ਫਿੱਕੇ ਚਾਵਲ ਹੁੰਦੇ ਤੇ ਉੱਤੇ ਸ਼ੱਕਰ ਪਾ ਦੇਣਾ, ਉੱਤੇ
ਹੂੰ
ਹਾਂਜੀ ਹਾਂਜੀ।
ਫਿਰ ਉਹ ਘਿਓ ਪਾਉਂਦੇ।
ਜੀ ਜੀ, ਬਿਲਕੁਲ ਇਸ
ਹਾਂ ਹਾਂ।
ਹੂੰ ਹੂੰ।
ਬਿਲਕੁਲ ਇਸ
ਹਾਂ।
ਕਿਆ ਬਾਤ ਹੈ ਜੀ, ਫਿਰ ਤਾਂ ਦੇਸੀ ਘਿਓ ਚ ਖੁਸ਼ਬੂਆਂ ਆਉਂਦੀਆਂ ਹੋਣੀਆਂ ਜੀ।
ਦੇਸੀ ਘਿਓ ਦਾ, ਦੇਸੀ ਘਿਓ ਦਾ। ਹਾਂ ਜੀ, ਹਾਂ ਜੀ, ਹਾਂਜੀ। ਇੱਥੇ ਉੱਥੇ ਡਾਲਡਾ ਵਾਲਡਾ ਨਹੀਂ ਸੀ ਉੱਥੇ।
ਡਾਲਡਾ ਕੋਈ।
ਹਾਂ, ਉੱਥੇ ਦੇਸੀ ਘਿਓ, ਹਾਂ, ਦੇਸੀ ਘਿਓ।
ਦੇਸੀ ਘਿਓ ਚੱਲਦਾ ਜੀ। ਬਿਲਕੁਲ।
ਅੱਛਾ।
ਸ਼ਾਦੀ ਵਿਆਹ ਦੇ ਮੌਕੇ ਤੇ ਦੋਸਤਾਂ ਨੂੰ ਜ਼ਿੰਮੇ ਲਾਣਾ ਜੀ ਉਹਨਾਂ ਇਕੱਠਾ ਕਰ।
ਹਾਂਜੀ।
ਅੱਛਾ, ਤੇ ਫਿਰ ਫਸਲਵਾੜੀ ਕਿਹੜੀ ਕਿਹੜੀ ਹੁੰਦੀ ਸੀ?
ਫਸਲ ਬਾੜੀ ਇਹ ਗੰਦਮ ਤੇ ਜਵਾਰ ਬਾਜਰੇ।
ਹੂੰ। ਅੱਛਾ ਅੱਛਾ।
ਆ ਬਸ ਇਹ ਫਸਲਾਂ ਹੁੰਦੀਆਂ ਸੀ, ਗੰਦਮ ਜਾਂ ਝੋਨਾ।
ਕਪਾਹ ਸ਼ਪਾਹ ਕੋਈ ਨਹੀਂ ਸੀ?
ਕਪਾਹ ਨਹੀਂ, ਕਪਾਹ ਨਹੀਂ, ਪਾਣੀ ਨਹੀਂ ਲੱਗਦਾ।
ਪਾਣੀ ਨਹਿਰੀ ਲੱਗਦਾ ਸੀ? ਅੱਛਾ।
ਕਮਾਦ ਵੀ ਕੋਈ ਨਹੀਂ ਹੁੰਦਾ ਸੀ? ਗੰਨਾ?
ਹਾਂਜੀ, ਆ ਕਮਾਦ ਹੁੰਦਾ ਸੀ।
ਗੰਨਾ, ਕਮਾਦ।
ਅੱਛਾ, ਕਮਾਦ ਹੈ ਸੀ।
ਕਮਾਦ ਹੁਣ ਪਿੱਛੇ ਉਹ ਪਿੱਛੇ ਆਇਆ ਨਾ ਜਦੋਂ, ਇਸ ਤੋਂ ਦੋ ਸਾਲ ਪਹਿਲੇ, ਫਿਰ ਕਮਾਦ ਬਹੁਤ ਲਾਉਣੀ ਸੀ, ਬਾਰਿਸ਼ਾਂ ਬੜੀਆਂ ਹੁੰਦੀਆਂ ਸੀ, ਕਮਾਦ ਵੀ ਬੜੇ ਹੁੰਦੇ ਸੀ।
ਹੂੰ ਹੂੰ। ਹੂੰ। ਅੱਛਾ। ਅੱਛਾ, ਸੁਣਾਓ ਫਿਰ, ਕੋਈ ਸਿੱਖ ਸਰਦਾਰ ਰਹਿੰਦੇ ਸੀ ਉੱਥੇ ਤੁਹਾਡੇ ਕੋਲ?
ਹਾਂਜੀ,
ਸਿੱਖ ਸਰਦਾਰ ਜਾਂ ਹਿੰਦੂ?
ਹਾਂ, ਸਿੱਖ ਰਹਿੰਦੇ ਸੀ।
ਅੱਛਾ।
ਸਿੱਖ ਉਹ ਇੱਧਰੋਂ ਗਿਆ ਕੋਈ ਤੇ ਉਹਨੇ ਉੱਥੇ ਜਾ ਕੇ ਜਿਹੜੇ ਜਿਹੜੇ ਪਾਸ ਜਿਹੜੇ ਲੜਾਈ ਮਾਰ ਸੀ, ਵਿੱਚੋਂ ਕੋਈ ਕਮਜ਼ੋਰ ਹੁੰਦੇ, ਉਹ ਰਕਬਾ ਵੇਚਣ ਲੱਗ ਪਏ।
ਹਾਂ। ਹਾਂ। ਅੱਛਾ ਅੱਛਾ।
ਅੱਛਾ, ਤੇ ਉਹ ਸਾਡੇ ਪਿੰਡ ਦੇ ਇੱਕ ਬੰਦਾ ਸੀ, ਉਹਨੇ ਵੀ ਪਿੰਡ ਦੇ ਵਿੱਚੋਂ ਉਹਨਾਂ ਦਾ ਰਕਬਾ ਵੇਚ ਲਿੱਤਾ ਸੀ।
ਹੂੰ। ਠੀਕ ਆ।
ਤੇ ਸਿੱਖ ਜਿਹੜਾ ਹੈ ਉਹ ਇਸ ਤਰ੍ਹਾਂ ਸੀ ਵੀ ਉਹ ਗੈਰ ਮੁਸਲਮ ਸੀ, ਤੇ ਉਹਨਾਂ ਨਾਲ ਇੱਕ ਵਾਰੀ ਉਹਨਾਂ ਸਾਡੀ ਲੜਾਈ ਵੀ ਹੋ ਗਈ ਪਿੱਛੇ।
ਜੀ ਜੀ। ਲੜਾਈ ਹੋ ਗਈ।
ਹਾਂ, ਪਿੱਛੇ ਹਿੰਦੁਸਤਾਨ ਦੇ ਵਿੱਚ ਨਾ ਜਿਹੜਾ ਪਿੰਡ ਸੀ ਨਾ, ਪਿੰਡ ਦੇ ਚਾਰ ਚੁਫੇਰੇ ਸਾਫ਼ ਸੁਥਰਾ ਜਗ੍ਹਾ ਰੱਖੀ ਹੋਈ ਸੀ।
ਜੀ ਜੀ। ਹਾਂ ਹਾਂ ਹਾਂ।
ਜਿਹੜੀਆਂ ਕਣਕਾਂ ਹੁੰਦੀਆਂ ਨਾ ਜਿਸ ਵਕਤ, ਉਹ ਥੋੜ੍ਹੇ ਥੋੜ੍ਹੇ ਕਿਆਰੇ ਕਿਤੇ ਕਿਤੇ ਪਈ, ਕਿਤੇ ਕਿਤੇ ਦੋ ਕਨਾਲ, ਕਿਤੇ ਚਾਰ ਕਨਾਲ, ਉਹਨੂੰ ਫਿਰ ਵੱਢ ਕੇ ਇਕੱਠੀ ਕਰਦੇ ਇੱਕ ਜਗ੍ਹਾ ਗਏ।
ਹਾਂ। ਹਾਂ।
ਜਿਹੜੇ ਪਿੜ ਸੀ ਬੜੇ, ਉਹਨਾਂ ਪਿੜਾਂ ਦੇ ਵਿੱਚ ਉੱਥੇ ਇਕੱਠੀ ਕਰਕੇ ਫਿਰ ਗਾਹਾਂ ਉਹਨਾਂ ਨੂੰ।
ਠੀਕ ਆ। ਹੂੰ ਹੂੰ ਹੂੰ।
ਆਹੋ, ਇਸ ਤਰ੍ਹਾਂ ਸੀ। ਉਹ ਸਿੱਖ ਜਿਹੜਾ ਸੀ ਨਾ, ਉਹ ਕਮਾਦ ਬਹੁਤ ਲਾਉਂਦਾ ਸੀ।
ਹੂੰ। ਅੱਛਾ।
ਉਹਨੇ ਆਪਦੀ ਮਸ਼ੀਨ ਵੀ ਉੱਥੇ ਜਿਹੜਾ ਇਹ ਖੰਡ ਬਣਾਉਣ ਵਾਲੀ ਮਸ਼ੀਨ ਉੱਤੇ ਉਹਦਾ ਬੜਾ ਕਾਰੋਬਾਰ ਸੀ।
ਅੱਛਾ ਅੱਛਾ ਅੱਛਾ। ਠੀਕ।
ਉੱਥੋਂ ਫਿਰ ਉਹ ਸ- ਆਪਣੀ ਜਿਹੜੇ ਉਸ ਉਹ ਰੱਖੇ ਸੀ ਨਾ ਪਿੜਾਂ ਵਾਸਤੇ ਜਗ੍ਹਾ, ਤੇ ਉਹਦੇ ਉੱਤੋਂ ਉਹ ਟਰੈਕਟਰ ਲਗਾਉਂਦਾ।
ਹੂੰ ਹੂੰ ਹੂੰ। ਅੱਛਾ।
ਉਹ ਟਰੈਕਟਰ ਲਗਾਉਂਦਾ, ਗੰਨੇ ਭਰ ਗੱਡੀਆਂ ਨਾਲ ਟਰੈਕਟਰ ਭਰਤੇ ਨਾ, ਤੇ ਗੱਡੀ ਆ ਕੇ ਉਹ ਟਰੈਕਟਰ ਲਗਾਉਂਦੇ ਉੱਥੇ, ਜੋ ਜਿਹੜੇ ਪਿੜ ਸੀ ਉਹ ਖਰਾਬ ਹੁੰਦੇ ਸੀ। ਉਹਨਾਂ ਨਾਲ ਫਿਰ ਲੜਾਈ ਵੀ ਹੋ ਗਈ।
ਅੱਛਾ ਅੱਛਾ। ਲੜਾਈ ਹੋ ਗਈ।
ਆ ਲੜਾਈ।
ਉਹਦੇ ਨਾਂ ਦਾ ਕੋਈ ਪਤਾ ਸਿੱਖ ਦੇ?
ਸਿੱਖ ਦਾ ਉਹ ਉਹਦੇ ਨਾਂ ਹਰਬੰਸ ਤੇ ਆ ਜਾਂ ਕੋਈ ਨਾਂ ਸੀ, ਅਹ ਪ੍ਰਤਾਪ ਸਿੰਘ ਸੀ, ਕੋਈ ਹੂੰ ਜੀ ਜੀ ਜੀ।
ਹਾਂ। ਅੱਛਾ ਅੱਛਾ। ਅੱਛਾ ਅੱਛਾ ਅੱਛਾ। ਇੱਦਾਂ ਦਾ ਕੋਈ ਨਾਂ ਸੀ। ਸਹੀ ਸਹੀ ਸਹੀ। ਠੀਕ। ਹੋਰ ਕਿਹੜੀ ਕਿਹੜੀ ਬਰਾਦਰੀ ਰਹਿੰਦੀ ਸੀ ਤੁਹਾਡੇ ਪਿੰਡ 'ਚ?
ਉਹਦੇ ਪਿੰਡ 'ਚ ਇੱਕ ਬੜਾ ਜੀ ਸੁਨਾਰੇ ਸੀ ਬਸ, ਗੈਰ ਮੁਸਲਮਾਨ
ਅੱਛਾ, ਸੁਨਾਰ। ਉਹ ਸੁਨਾਰੇ, ਸੁਨਾਰੇ ਦਾ ਨਾਂ ਯਾਦ ਹੈ?
ਸੁਨਾਰੇ ਆ ਇੱਕ ਬੜਾ ਮਸ਼ਹੂਰ ਸੀ, ਇੱਕ ਨਾ ਹਰਸਾ
ਆ ਭੁੱਲ ਗਏ।
ਆ ਤੇ ਉਹ ਜੀ ਨਾਮ ਸੀ ਬਾਬੂ ਰਾਮ ਲਾਲ ਜੀ ਜੀ।
ਠੀਕ ਹੈ, ਠੀਕ ਹੈ। ਸਹੀ। ਅੱਛਾ ਅੱਛਾ। ਤੇ ਕਿ- ਕਿੱਡਾ ਕੁ ਪਿੰਡ ਸੀ ਜੀ ਤੁਹਾਡਾ?
ਉਹਦਾ ਉਹਨੇ ਕੋਈ ਚਾਲੀ ਪੰਜਾਹ ਘਰ ਸੀ।
ਬਸ।
ਹਾਂ।
ਅੱਛਾ, ਮਸਜਿਦ ਹੈ ਸੀ?
ਹਾਂਜੀ, ਮਾਛੀ
ਮਸਜਿਦ, ਮਸੀਤ।
ਮਸਜਿਦ?
ਮਸਜਿਦ ਮਸਜਿਦ ਆ, ਮਸਜਿਦ ਬੜੀ ਸੋਹਣੀ ਸੀ।
ਅੱਛਾ।
ਵਾਲੀ।
ਪੱਕੀ ਸੀ?
ਪੱਕੀ ਮਸਜਿਦ, ਬੜੀ ਸੋਹਣੀ ਮਸਜਿਦ।
ਅੱਛਾ।
ਹਾਂਜੀ, ਬਹੁਤ ਸੋਹਣੀ ਮਸਜਿਦ।
ਰੋਕਦੇ ਟੋਕਦੇ ਨਮਾਜ਼ ਬੰਦ ਕਰ, ਰੋਕਦੇ ਟੋਕਦੇ ਨਹੀਂ ਸੀ?
ਜੀ।
ਹਾਂਜੀ।
ਰੋਕਦੇ ਟੋਕਦੇ ਤੇ ਨਹੀਂ ਸੀ ਵੀ ਨਮਾਜ਼ ਬੰਦ
ਮੁਸਲਮਾਨਾਂ ਨੂੰ ਵੀ ਉੱਥੇ ਤਾਂ
ਨਹੀਂ, ਕੋਈ ਉੱਥੇ ਇਹਨਾਂ ਉਹ ਗੈਰ ਮੁਸਲਿਮ ਤਾਂ ਸੁਨਿਆਰੇ ਸੀ।
ਹਾਂ, ਬਾਕੀ ਤਾਂ ਸਾਰੇ ਮੁਸਲਮਾਨ ਹੀ ਸੀ।
ਹੋਰ ਕੋਈ ਆ, ਸਾਰੇ ਬਰਾਦਰੀ ਨਹੀਂ ਸੀ ਨਾ, ਸਾਰੇ ਲੋਕ ਮੁਸਲਮਾਨ।
ਹੁਣ ਫਿਰ ਤੁਹਾਨੂੰ ਯਾਦ ਆਂਦਾ ਹੈ ਪਿੰਡ?
ਹਾਂਜੀ।
ਯਾਦ ਆਂਦਾ ਹੈ?
ਹਾਂ ਜੀ, ਯਾਦ ਹੈ ਹੁਣ ਉਹ ਜਿਹੜਾ ਸਾਰਾ ਚੀਜ਼ ਦਾ ਮੇਰੇ ਇਹਨਾਂ ਦੇ ਸਾਹਮਣੇ।
ਅੱਛਾ।
ਮੈਂ ਇੱਥੇ ਪਿੰਡ ਸੀ, ਇੱਥੇ ਇਹਦਾ ਜਿਹੜਾ ਇੱਥੇ ਸੜਕ ਹੈ, ਇਸ ਤਰ੍ਹਾਂ ਤੁਸੀਂ ਸਰਸੇ ਜਾਂਦੇ।
ਹਾਂ ਹਾਂ ਹਾਂ।
ਮੈਂ ਵੀ ਸਰਸੇ ਜਾਂਦਾ, ਮੇਰੇ ਚਾਚਾ ਸੀ।
ਹਾਂ।
ਉਹ ਲੈ ਜਾਂਦੇ ਸਾਨੂੰ ਜਦੋਂ ਰੋਜ਼ੇ ਰੱਖਦੇ ਨਾ।
ਹਾਂਜੀ।
ਤੇ ਆਪਣਾ ਆਪਣਾ ਜਿਹੜਾ ਵੀ ਜੁਮਾ ਦਾ ਆਖਰੀ ਜੁਮਾ ਰੋਜ਼ੇ ਦੇ ਵਿੱਚ ਅਸੀਂ ਸਰਸੇ ਜਾਂਦੇ ਪੜ੍ਹਦੇ, ਸਾਈਕਲਾਂ ਤੇ ਜਾਂਦੇ।
ਜੀ ਜੀ ਹੂੰ। ਅੱਛਾ, ਮਾਸ਼ਾਅੱਲਾ।
ਤੇ ਉੱਥੇ ਬਾਬੇ ਦੇ ਦਰਬਾਰ ਸੀ ਖਾਜਾ ਸਾਹਿਬ।
ਅੱਛਾ, ਖਾਜਾ ਸਾਹਿਬ।
ਹਾਂ, ਖਾਜਾ ਸਾਹਿਬ ਦਾ ਦਰਬਾਰ।
ਅੱਛਾ।
ਉੱਥੇ ਇਸ ਤਰ੍ਹਾਂ ਬਣੀ ਸੀ।
ਹਾਂ।
ਉੱਥੇ ਫਿਰ ਵਜ਼ੂ ਕਰਦੇ ਅਸੀਂ, ਵਜ਼ੂ ਕਰਦੇ ਸੀ ਮਸਜਿਦ ਵਾਲਾ।
ਅੱਛਾ।
ਉੱਥੇ ਜਾ ਕੇ ਅਸੀਂ ਜੁਮਾ ਪੜ੍ਹਨਾ।
ਜੁਮਾ ਪੜ੍ਹਨਾ।
ਹਾਂ।
ਸਹੀ।
ਸਰਸੇ।
ਹੁਣ ਜਾਣ ਦਿਲ ਕਰਦਾ ਉਹਦੇ?
ਹਾਂਜੀ।
ਉਧਰ ਜਾਣ ਦਿਲ ਕਰਦਾ ਹੈ?
ਜੀ ਜੀ, ਉਹ ਪੁਰਾਣੀ ਜਗ੍ਹਾ, ਉੱਥੇ ਬੰਦਾ ਰੂਹ ਕਰਦਾ ਜਾਣ ਨੂੰ।
ਹੁਣ ਜੇ ਤੁਹਾਨੂੰ ਕਹੀਏ ਵੀ
ਹਾਂ, ਤੇ ਹੁਣ ਵੀ
ਚਲੋ ਚਲੀਏ।
ਜੀ।
ਚਲੇ ਜਾਓਗੇ?
ਹੁਣ ਹੁਣ ਪਰਮਿਟ ਬੁਲਾ ਦੇ ਫਿਰ ਚੱਲੋ।
ਹਾਂ, ਜਾ ਸਕਦੇ ਆ ਨਾ?
ਹਾਂਜੀ।
ਤੁਸੀਂ ਜਾਣਾ ਚਾਹੁੰਦੇ ਹੋ ਨਾ?
ਹਾਂਜੀ।
ਜਾਣਾ ਚਾਹੁੰਦੇ ਹੋ?
ਬਸ ਹੁਣ ਤਾਂ ਚੱਲਦੇ ਉਮਰ ਤੇ।
ਬਾਬਾ, ਪਾਕਿਸਤਾਨ ਬਣਨ ਤੋਂ ਬਾਅਦ ਹੀ ਤੁਸੀਂ India ਗਏ ਹੋ?
ਨਹੀਂ ਨਹੀਂ।
ਅੱਛਾ ਅੱਛਾ, ਨਹੀਂ ਗਏ, ਸਹੀ ਹੈ। ਅੱਛਾ ਬਜ਼ੁਰਗੋ ਨਾ, ਇੱਕ ਤੁਸੀਂ ਸਿਆਣੇ ਬੰਦੇ ਹੋ, ਇੱਕ ਗੱਲ ਦੱਸੋ।
ਜੀ ਜੀ। ਹਾਂਜੀ।
ਵੀ ਦੋ ਮੁਲਕ ਤਾਂ ਬਣ ਗਏ ਸੀ, ਪਾਕਿਸਤਾਨ ਬਣ ਗਿਆ, India ਬਣ ਗਿਆ।
ਹਾਂਜੀ।
ਤੇ India ਦੇ ਵਿੱਚੋਂ ਮੁਸਲਮਾਨ ਜਿਹੜੇ ਆ, ਉਹ ਖੈਰ ਖੈਰੀਅਤ ਨਾਲ ਆ ਜਾਂਦੇ ਪਾਕਿਸਤਾਨ, ਇਧਰੋਂ ਪਾਕਿਸਤਾਨ ਵੱਲੋਂ ਅ, ਸਿੱਖ, ਹਿੰਦੂ ਇਹ ਇਹ ਚਲੇ ਜਾਂਦੇ India 'ਚ, ਬਿਹਤਰ ਨਹੀਂ ਸੀ?
ਹਾਂਜੀ।
ਤੇ ਇਹ ਲੜਾਈ ਝਗੜਾ ਕਿਉਂ ਹੋਇਆ?
ਤੁਸੀਂ ਅੱਛਾ। ਲੜਾਈ ਝਗੜਾ ਤਾਂ ਇਸ ਤਰ੍ਹਾਂ ਹੈ ਵੀ ਉਹਨਾਂ ਕੋਲ ਵਜ੍ਹਾ ਬੜੀ ਇੱਧਰ ਜਿਹੜਾ ਸੀ ਨਾ, ਤੈਨੂੰ ਦੱਸਿਆ ਵੀ ਇੱਕ ਗੈਰ ਮੁਸਲਿਮ ਸੀ।
ਜੀ।
ਤੇ ਥਾਣੇਦਾਰ ਸੀ, ਉਹਦੇ ਬੱਚੇ ਮਾਰਤੇ ਉਹਨੇ ਮੁਸਲਮਾਨਾਂ ਨੇ।
ਇੱਧਰ? ਅੱਛਾ।
ਤੇ ਮਾਰੇ ਤੋਂ ਉਹਨੇ ਫਿਰ ਸਰਸੇ ਜਾ ਕੇ ਨਾ, ਉਸ ਨੇ ਅੱਗ ਮਚਾਈ।
ਹਾਂ।
ਉਹਨੇ ਆਖਿਆ ਮੇਰੇ ਤਾਂ ਬੱਚੇ ਮਾਰ ਦਿੱਤੇ, ਤੁਸੀਂ ਮੁਸਲਮਾਨ ਨੂੰ ਕੁਛ ਵੀ ਨਹੀਂ ਆਖਦੇ। ਫਿਰ ਉਹਨੇ ਚੜ੍ਹਾਈ ਕੀਤੀ।
ਅੱਛਾ। ਹੂੰ।
ਨਾਲ ਸੀ ਅਹ, ਰਾਈਆਂ ਚੱਕ ਖੈਰਪੁਰ।
ਅੱਛਾ।
ਹਾਂ, ਉੱਥੇ ਫਿਰ ਨਾਲ ਉਹਨਾਂ ਨੇ ਜਾ ਕੇ ਚੁਬਾਰੇ ਚੜ੍ਹ ਕੇ ਗੋਲੀ ਚਲਾਈ ਉੱਥੇ ਦੂਜਾ, ਤੇ ਉੱਥੋਂ ਦੀ ਮਤਲਬ ਵੱਟ ਪੈ ਗਈ। ਉਹ ਘਿਰ ਗਿਆ, ਉਹ ਘਿਰ ਗਿਆ ਤੇ ਉੱਥੇ ਗਿਆ ਚਾਰ ਲੜਕੀਆਂ ਵੀ ਰਹਿ ਗਈਆਂ।
ਹੂੰ ਹੂੰ।
ਚਾਰ ਲੜਕੀਆਂ ਸੀ।
ਅੱਛਾ।
ਫਿਰ ਇੱਥੇ ਕੋਈ ਬੰਦਾ ਸੀ, ਉਹ ਬਾਬਾ ਅਫਸਰ ਸੀ, ਉਹਨੇ ਫਿਰ ਇੱਥੋਂ ਆਪਣਾ ਪਾਸਪੋਰਟ ਬਣਵਾਇਆ।
ਹਾਂ ਹਾਂ।
ਉੱਧਰ ਜਾ ਕੇ ਉੱਥੇ ਤਫਤੀਸ਼ ਕੀਤੀ, ਪੀਣਾ ਪੀਣਾ ਤੇ ਬਹੁਤ ਹੀ ਮਤਲਬ ਜੀ ਇਸ ਤਰ੍ਹਾਂ ਦਾ ਵਕਤ ਆਇਆ ਵੀ ਉਹ ਫਿਰ ਉਹ ਤੋਂ ਡਰਦੇ ਅਸੀਂ ਨਾ।
ਹਾਂ।
ਉਹ ਫਿਰ ਰਾਤੇ ਰਾਤ ਨਿਕਲੇ। ਤੇ ਰਾਤ ਨੂੰ ਬਾਰਿਸ਼ਾਂ ਹੁੰਦੀਆਂ ਸੀ।
ਅੱਛਾ, ਰਾਤ ਨੂੰ ਨਿਕਲੇ? ਅੱਛਾ।
ਰਾਤੇ ਰਾਤ ਹੀ ਮਾਲ ਖੁੱਲ੍ਹਾ ਛੱਡਤਾ।
ਅੱਛਾ।
ਆ ਪਸ਼ੂ ਡੰਗਰ ਆ ਤੇ ਆਪਣੇ ਹੱਥ ਫੜ ਚੜਾਏ।
ਹਾਂ ਹਾਂ ਹਾਂ। ਹਾਂ।
ਕੋਈ ਸ਼ੈ ਨਹੀਂ ਲੈ ਕੇ। ਫਿਰ ਜਿਹੜਾ ਚੱਕ ਸੀ ਨਾ sikanderpur, ਉੱਥੇ ਪਹੁੰਚੇ ਅਸੀਂ ਸੁਬਾਹ ਤੇ ਉਹਨੇ ਆਖਿਆ ਵੀ ਆਪਾਂ ਜਿੱਥੇ ਤੱਕ ਪਹੁੰਚਾਂਗੇ ਨਾ, ਉੱਥੇ ਤੱਕ ਬਾਲ ਬੱਚੇ ਨਾਲ ਲੈ ਲਈਏ, ਗੱਡੀ ਗੁੱਡੀ 'ਚ ਕੋਈ ਸਮਾਨ ਸਮੂਨ, ਕੋਈ ਚੀਜ਼ ਵਸਤ, ਖਾਣ ਪੀਣ ਦੀ ਗੱਲ, ਜ਼ਿੰਦਗੀ ਦਾ ਕੋਈ ਪਤਾ ਕੋਈ ਨਹੀਂ।
ਜੀ ਜੀ। ਹਾਂ। ਹਾਂ। ਜੀ ਜੀ। ਜੀ।
ਤੇ ਉੱਥੇ ਦਾ ਹਲਚਲ ਮੱਚੀ ਸੀ।
ਹੂੰ।
ਸੁਬਾਹ ਇਸ ਤਰ੍ਹਾਂ ਨਾਲ ਉੱਥੇ ਉਹ ਜਿਹੜਾ ਉਸ ਪਿੰਡ ਦੇ ਵਿੱਚ sikanderpur ਦੇ ਵਿੱਚ ਵੀ ਉਹ ਸਿੱਖ ਸੀ।
ਅੱਛਾ।
ਉਹਨੇ ਚੱਕੀ ਚਲਾ ਕੇ ਤੇ ਉਹਨੇ ਆਟੇ ਪਵਾਏ ਉਹਨੂੰ।
ਅੱਛਾ।
ਉਹਨੂੰ ਸਹੀ ਸਲਾਮਤ ਉਹਨੇ ਆਖਿਆ ਤੁਸੀਂ ਹੁਣ ਇੱਥੇ ਰਹਿਣਾ ਨਹੀਂ, ਤੁਸੀਂ ਆਪਦਾ ਬੰਦੋਬਸਤ ਕਰਦੇ ਇਸ ਤਰ੍ਹਾਂ।
ਹਾਂ। ਅੱਛਾ ਅੱਛਾ, ਉਹ ਸਿੱਖ ਬੜਾ ਨੇਕ ਆਦਮੀ ਸੀ ਫਿਰ ਤਾਂ।
ਹਾਂ, ਚੱਲ ਉਹਦੀ ਉਹਦੀ ਨੇਕੀ ਬਿਆਨ ਨਹੀਂ, ਉਹਨੇ ਆਖਿਆ ਵੀ ਆਟਾ ਪਵਾ ਲਓ ਤੁਸੀਂ, ਨਹੀਂ ਇੱਥੇ ਜ਼ਿਆਦਾ ਰਹਿਣਾ ਕੋਈ ਨਹੀਂ।
ਹਾਂ। ਹਾਂ, ਆਟਾ ਪਿਵਾ ਲਓ। ਅੱਛਾ।
ਉਹਨੇ ਫਿਰ ਕੋਈ ਗਲਤ ਮਸ਼ਵਰਾ ਜਾਂ ਕੋਈ ਗਲਤ ਗੱਲ ਉਹਨੇ ਨਹੀਂ ਕੀਤੀ। ਠੀਕ ਹੈ ਜੀ।
ਸ਼ਾਬਾਸ਼ ਹੈ ਜੀ ਉਹਦੇ।
ਹਾਂਜੀ।
ਉਹਦੀ ਸ਼ਾਬਾਸ਼ ਹੈ ਉਸ ਸਿੱਖ ਦੇ।
ਹਾਂ, ਉਹ ਹਾਂ ਆ ਫਿਰ ਜੇ- ਜਿਹੜੇ ਬੀਕਾਨੇਰ ਆਏ ਆ, ਬੀਕਾਨੇਰ ਵਾਲੇ ਨੇ ਇਹਨੇ ਵੀ ਮਿਲਟਰੀ ਨਾਲ ਦਿੱਤੀ ਤੇ ਸਹੀ ਸਲਾਮਤ ਉਹ ਫਿਰ ਆਪਸ ਦੇ ਵਿੱਚ ਵੀ ਕਈ ਕੌਮਾਂ ਜੀ ਸੀ ਲੜਾਈ ਆ, ਕੋਈ ਆਖਦੇ ਕਿ ਅਗਲੇ ਕਰ ਲਿਆ, ਇੱਧਰ ਕਰ ਲਿਆ, ਤੇ ਉਹਨਾਂ ਨੇ ਵੀ ਅਮਨ ਸਲਾਮਤੀ ਨਾਲ ਪਾਕਿਸਤਾਨ ਤੋਂ
ਹੂੰ। ਹੂੰ। ਅੱਛਾ ਅੱਛਾ। ਹਾਂਜੀ ਹਾਂਜੀ। ਹੂੰ। ਹੂੰ ਹੂੰ। ਪਾਕਿਸਤਾਨ ਆਪਣਾ ਹੋਇਆ। ਸਹੀ।
ਕੰਡ ਹੁੰਦੀ ਹੈ, ਵਕਤ ਗੁਜ਼ਰ ਗਿਆ ਤੇ ਜਿਹਨੇ ਕਿਸੇ ਨੇਕੀ ਕੀਤੀ ਹੈ ਉਹਦੀ ਨੇਕੀ ਰਹੇਗੀ।
ਸਹੀ ਸਹੀ।
ਅੱਛੇ ਬੰਦੇ ਦੀ ਅੱਛਾਈ ਜਿਹੜੀ ਹੈ ਉਹ ਬੰਦੇ ਨੂੰ ਯਾਦ ਰਹਿੰਦੀ ਹੈ।
ਸਹੀ।
ਉਸ ਤੋਂ ਬਾਅਦ ਫਿਰ ਜਿਹੜੇ ਹਿੰਦੁਸਤਾਨ 'ਚ ਰਕਬੇ ਸੀ ਇੱਥੇ, ਫਿਰ ਉਹ ਫਾਰਮ ਭਰਾ, ਹਾਂ, ਫਾਰਮ ਭਰਾ ਕੇ ਤੇ ਵਾਪਸ ਭੇਜੇ। ਫਿਰ ਦਾਰੁਲ ਲਾਹੌਰ ਹੈ, ਉੱਥੋਂ ਫਿਰ ਸਾਰੇ ਕਾਗਜ਼ ਬਣ ਕੇ ਆਏ ਇੱਥੇ।
ਹੂੰ।
ਉਹ ਫਿਰ ਜ਼ਮੀਨਾਂ ਚ ਲਾ ਕੇ ਗਏ।
ਅੱਛਾ। ਬਾਰਾਂ ਬਾਰਾਂ ਕਿੱਲੇ ਲਾਟ ਹੋਏ?
ਨਾ ਨਾ, ਜਿੰਨਾ ਉੱਥੇ ਰਕਬਾ ਸੀ ਨਾ, ਉਹ ਲਾਟ ਹੋਇਆ।
ਹਾਂ।